ਸਿੱਖੀ ਦਾ ਮੂਲ ਭਾਵ ਸਿੱਖੀ ਦੀ ਜੜ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਜੀਵਨ ਦੀ ਇਤਿਹਾਸਕ ਸਾਖੀ। ਗੁਰੂ ਸਾਹਿਬ ਕੋਲ ਆਗਰੇ ਵਿਖੇ ਇੱਕ ਸਿੱਖ ਆਇਆ, ਕਹਿਣ ਲੱਗਾ ਕਿ ਮੈਂ ਸੰਨਿਆਸੀ ਹੋਣਾ ਚਾਹੁੰਦਾ। ਗੁਰੂ ਸਾਹਿਬ ਕਿਹਾ, ਭਾਈ ਤੇਰਾ ਪਰਿਵਾਰ ਕਬੀਲਾ ਹੈ? ਤਾਂ ਕਹਿੰਦਾ, ਜੀ ਮੇਰੇ ਤਿੰਨ ਬੱਚੇ ਹਨ, ਪਤਨੀ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਇਹ ਵੱਡੀਆਂ ਜ਼ਿੰਮੇਵਾਰੀਆਂ ਤੈਨੂੰ ਪ੍ਰਮਾਤਮਾ ਨੇ ਦਿੱਤੀਆਂ ਨੇ, ਇਹਨਾਂ ਨੂੰ ਛੱਡ ਕੇ ਤੂੰ ਸੰਨਿਆਸੀ ਹੋਣਾ ਚਾਹੁੰਦਾ? ਭਾਈ ਇਹ ਸੋਚ ਸ਼ੁੱਧ ਨਹੀਂ। ਪਰਿਵਾਰ ਦੀ ਜ਼ਿੰਮੇਵਾਰੀ ਹੀ ਸਭ ਤੋਂ ਵੱਡੀ ਸੇਵਾ ਹੈ, ਇਹੀ ਸਭ ਤੋਂ ਵੱਡਾ ਸੰਨਿਆਸ ਹੈ। ਉਸ ਨੂੰ ਛੱਡ ਕੇ ਭੱਜਣਾ ਵਾਹਿਗੁਰੂ ਦੇ ਹੁਕਮ ਦੇ ਉਲਟ ਹੈ। ਕਿਰਤ ਕਰਨੀ, ਘਰ ਗ੍ਰਹਿਸਤ ਚਲਾਏ ਰੱਖਣਾ, ਨਾਮ ਜਪਣਾ, ਵੰਡ ਕੇ ਛਕਣਾ, ਇਹੀ ਮਾਲਕ ਨੂੰ ਖੁਸ਼ ਕਰਨ ਦਾ ਰਾਹ ਹੈ ਔਰ ਇਹੀ ਸਿੱਖੀ ਦਾ ਮੂਲ ਹੈ। ਜਦੋਂ ਤੂੰ ਆਪਣੇ ਸੁੱਖ ਲਈ ਘਰ ਪਰਿਵਾਰ ਆਪਣੀਆਂ ਜ਼ਿੰਮੇਵਾਰੀਆਂ ਦਾ ਤਿਆਗ ਕਰ ਦੇਂਗਾ, ਫਿਰ ਮਾਲਕ ਕਿੱਦਾਂ ਖੁਸ਼ ਹੋਏਗਾ? ਚੇਤੇ ਰੱਖੋ, ਅਸੀਂ ਆਪਣੇ ਘਰ ਦੀਆਂ, ਆਪਣੇ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਜਦੋਂ ਸੇਵਾ ਦੇ ਨਾਮ ਤੇ ਕਿਸੇ ਗੁਰਦੁਆਰੇ ਜਾਂ ਹੋਰ ਅਜਿਹੀ ਥਾਂ ਤੇ ਚਲੇ ਜਾਂਦੇ ਹਾਂ, ਤਾਂ ਇਹ ਅਸਲ ਵਿੱਚ ਵਾਹਿਗੁਰੂ ਦੇ ਹੁਕਮ ਤੋਂ ਉਲਟ ਕੰਮ ਕਰ ਰਹੇ ਹੁੰਦੇ ਹਾਂ, ਕਿਉਂਕਿ ਵਾਹਿਗੁਰੂ ਦਾ ਸਭ ਤੋਂ ਪਹਿਲਾ ਹੁਕਮ ਹੀ ਇਹ ਹੈ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਗੁਰੂ ਸਾਹਿਬ ਕਹਿੰਦੇ ਨੇ, ਭਾਈ ਇਹੀ ਸਿੱਖੀ ਦਾ ਮੂਲ ਹੈ, ਕਿਉਂਕਿ ਇਹ ਜਿਹੜੀ ਸਿੱਖੀ ਦੀ ਮੂਲ ਭਾਵ ਜੜ ਹੈ, ਇਹ ਸੇਵਾ ਹੈ ਤੇ ਟੱਬਰ ਨੂੰ ਪਾਲਣਾ ਵੀ ਸੇਵਾ ਦਾ ਇੱਕ ਰੂਪ ਹੈ। ਇਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਾ, ਪ੍ਰਭੂ ਨਾਮ ਜਪਦਿਆਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਉਣਾ ਹੀ ਅਸਲ ਦੇ ਵਿੱਚ ਸਿੱਖੀ ਹੈ।